ਜਿਸ ਦੇਖ ਚਰਨ ਅਗਨ ਹਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰ ਕੀਨੀ ਕਿਰਪਾ, ਗੁਰ ਕੀਨੀ ਕਿਰਪਾ, ਹਰ ਨਾਮ ਦਿਓ, ਹਰ ਨਾਮ ਦਿਓ। ਗੁਰ ਕੀਨੀ ਕਿਰਪਾ। ਨਿਸ ਬਾਸਰ ਏਕ ਸਮਾਨ ਧਿਆਨ। ਨਿਸ ਬਾਸਰ ਏਕ ਸਮਾਨ ਧਿਆਨ, ਸੋ ਨਾਮ ਸੁਨੀ ਸੁਤ ਭਾਨ ਡਰਿਓ। ਸੋ ਨਾਮ ਸੁਨੀ ਸੁਤ ਭਾਨ ਡਰਿਓ। ਗੁਰ ਕੀਨੀ ਕਿਰਪਾ, ਗੁਰ ਕੀਨੀ ਕਿਰਪਾ, ਹਰ ਨਾਮ ਦਿਓ, ਹਰ ਨਾਮ ਦਿਓ। ਗੁਰ ਕੀਨੀ ਕਿਰਪਾ। ਧੰਨ ਦਾਸ ਸੁਆਸ ਜਗਤ ਗੁਰੂ ਕੀ। ਧੰਨ ਦਾਸ ਸੁਆਸ ਜਗਤ ਗੁਰੂ ਕੀ, ਪਾਰਸ ਭੇਟ ਪਰਸ ਕਰਿਓ। ਪਾਰਸ ਭੇਟ ਪਰਸ ਕਰਿਓ। ਗੁਰ ਕੀਨੀ ਕਿਰਪਾ, ਗੁਰ ਕੀਨੀ ਕਿਰਪਾ, ਹਰ ਨਾਮ ਦਿਓ, ਹਰ ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ।
ਗੁਰ ਕੀਨੀ ਕਿਰਪਾ, ਗੁਰ ਕੀਨੀ ਕਿਰਪਾ, ਹਰ ਨਾਮ ਦਿਓ, ਹਰ ਨਾਮ ਦਿਓ, ਗੁਰ ਕੀਨੀ ਕਿਰਪਾ। ਰਾਮਦਾਸ ਗੁਰੂ ਹਰ ਸਤ ਕੀਓ, ਰਾਮਦਾਸ ਗੁਰੂ ਹਰ ਸਤ ਕੀਓ। ਰਾਮਦਾਸ ਗੁਰੂ, ਰਾਮ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰ ਕੀਨੀ ਕਿਰਪਾ, ਰਾਮਦਾਸ ਗੁਰੂ ਹਰ ਸਤ ਕੀਓ। ਰਾਮਦਾਸ ਗੁਰੂ ਹਰ ਸਤ ਕੀਓ, ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ। ਗੁਰ ਕੀਨੀ ਕਿਰਪਾ, ਗੁਰ ਕੀਨੀ ਕਿਰਪਾ, ਹਰ ਨਾਮ ਦਿਓ,
ਹਰ ਨਾਮ ਦਿਓ,
ਹਰ ਨਾਮ
ਦਿਓ। ਵਾਹਿਗੁਰੂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਬਹੁਤ ਪਿਆਰ ਸਤਿਕਾਰ ਵਾਲਾ ਪਰਿਵਾਰ, ਗੁਰੂ ਦੀ ਬਖਸ਼ਿਸ਼ ਰਹਿਤ ਬਹਿਤ ਗੁਰਸਿੱਖੀ ਵਿੱਚ ਪਰਪੱਕ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਦੀ ਕਿਰਪਾ ਹੈ। ਸਰਦਾਰ ਜਸਵਿੰਦਰ ਸਿੰਘ ਜੀ ਸਰਪੰਚ, ਜੋ ਛੋਟੇ ਨਾਂ ਨਾਲ ਵੀ ਇਹਨਾਂ ਨੂੰ ਜਾਣਿਆ ਜਾਂਦਾ ਜੀ, ਬੱਗਾ ਸਿੰਘ ਸਰਪੰਚ, ਜੋ ਇਲਾਕੇ ਵਿੱਚ ਕਈ ਵਾਰ ਛੋਟੇ ਨਾਂ ਜ਼ਿਆਦਾ ਚੱਲਦੇ ਨੇ। ਇਹ ਗੁਰੂ ਦੀ ਕਿਰਪਾ ਹੈ ਔਰ ਉਹਨਾਂ ਦੇ ਜੋ ਪੁੱਤਰ ਦੀ ਸ਼ਾਦੀ ਦੇ ਸੰਬੰਧ ਵਿੱਚ ਇਕੱਤਰ ਹੋਏ ਹਾਂ, ਬੇਟਾ ਅੰਕੁਰਵੀਰ ਸਿੰਘ। ਇਹ ਗੁਰੂ ਦੀ ਕਿਰਪਾ ਬਖਸ਼ਿਸ਼ ਹੈ।
ਬੇਟਾ ਨਿਊਜ਼ੀਲੈਂਡ ਮਿਲਿਆ ਸੀ, ਪਰ ਇਹ ਨਹੀਂ ਸੀ ਪਤਾ ਕਿ ਇਹ ਸੂਏ ਦੇ ਪਰਲੇ ਬੰਨੇ ਰਹਿੰਦੇ ਤੇ ਅਸੀਂ ਇਹ ਉਰਲੇ ਬੰਨੇ ਰਹਿੰਦੇ, ਅਸੀਂ ਪਰਲੇ ਬੰਨੇ ਰਹਿੰਦੇ ਜਰਾ। ਫਰਕ ਇੰਨਾ ਕੁ ਆ, ਸਾਡੀ ਬਹਿਤ ਪੁਲ ਦੇ ਲਾਗੇ ਆ। ਤੁਸੀਂ ਜਾਣਦੇ ਹੋ ਕਿ ਚੰਚਲ ਸਿੰਘ ਵਾਹਿਗੁਰੂ ਸਾਡੇ ਪਿਤਾ ਜੀ ਗਜਾ ਕਰਿਆ ਕਰਦੇ ਸਨ ਤੇ ਅਸੀਂ ਜੋ ਮਾਹੌਲ ਸੀ ਉਦੋਂ 84 ਦੇ ਬਾਅਦ ਵਿੱਚ ਬਾਬੇ ਮਾਣੂ ਚੱਲ ਦਾ ਘਰ ਮੁਕਾਬਲਾ ਹੋ ਗਿਆ ਤੇ ਉਹ ਐਸੀ ਖੇਡ ਬਣੀ ਕਿ ਸਾਨੂੰ ਘਰੋਂ ਜਾਣਾ ਪੈ ਗਿਆ, ਮਹਿਤੇ ਜਾਣਾ ਪੈ ਗਿਆ। ਉੱਥੋਂ ਕੀਰਤਨ ਦੀ ਦਾਤ ਮਿਲਣੀ ਸੀ, ਪਾਤਸ਼ਾਹ ਨੇ ਬਖਸ਼ਿਸ਼ ਕਰਨੀ ਸੀ, ਫਿਰ ਕੀਰਤਨ ਦੀ ਦਾਤ ਮਿਲੀ। ਇਹ ਗੁਰੂ ਦੀਆਂ ਬਖਸ਼ਿਸ਼ਾਂ, ਕਿਰਪਾ। ਪਿਤਾ ਜੀ ਨੇ ਬਹੁਤ ਲੰਮੀ ਸੇਵਾ ਗਜੇ ਦੀ ਕੀਤੀ, ਉਗਰਾਹੀ ਦੀ ਸੇਵਾ ਕੀਤੀ। ਉਹਨਾਂ ਨੂੰ ਅੱਜ ਵੀ ਜਦੋਂ ਕਿਤੇ, ਅੱਜ ਵੀ ਸਾਡੇ ਨਾਂ ਕਈਆਂ ਨੂੰ ਕੀਰਤਨੀਆਂ ਕਰਕੇ ਤੇ ਪਤਾ ਹੈ, ਪਰ ਸਤਿਕਾਰਯੋਗ ਸਾਡੇ ਪਿੰਡ ਦੇ ਬਹੁਤ ਵਧੀਆ ਪਰਿਵਾਰ ਸਰਪੰਚ ਮੇਰੇ ਵੀਰ ਰਾਣਾ ਜੀ ਬੈਠੇ ਹਨ, ਅਸੀਂ ਇਕੱਠੇ ਪੜ੍ਹਦੇ ਰਹੇ ਤੇ ਉਹਨਾਂ ਦੀ ਬੇਟੀ ਵੀ ਇਸ ਘਰ ਵਿੱਚ ਵਿਆਹੀ ਹੈ। ਇਹ ਬਖਸ਼ਿਸ਼ਾਂ ਗੁਰੂ ਦੀਆਂ ਕਿਰਪਾ, ਇੰਨੇ ਗੁਰਸਿੱਖ ਪਰਿਵਾਰ ਨੂੰ ਲੱਭਣਾ ਪਵੇ ਨਾ। ਕਈ ਵਾਰ ਸਾਨੂੰ ਕਹਿੰਦੇ ਕਿ ਬੇਟੀ ਨੇ ਅੰਮ੍ਰਿਤ ਛਕਿਆ ਤੇ ਕੋਈ ਅੰਮ੍ਰਿਤਧਾਰੀ ਬੇਟਾ ਲੱਭੋ। ਬਾਹਰਲੇ ਮੁਲਕਾਂ ਦੇ ਵਿੱਚ ਬੜੀ ਪ੍ਰੋਬਲਮ ਆ ਰਹੀ ਹੈ। ਪਰ ਦੂਸਰੇ ਪਰਿਵਾਰ ਜਿਨ੍ਹਾਂ ਬੱਚਿਆਂ ਨੇ ਕੀਰਤਨ ਕੀਤਾ ਹੈ, ਉਹਨਾਂ ਤੇ ਕਿੰਨੀ ਬਖਸ਼ਿਸ਼ ਹੋਵੇਗੀ ਜਿਨ੍ਹਾਂ ਨੇ ਬੱਚਿਆਂ ਨੂੰ ਗੁਰੂ ਦੇ ਲੜ ਲਾਇਆ ਤੇ ਕੀਰਤਨ ਦੇ ਲੜ ਲਾ ਰਹੇ ਨੇ, ਕੀਰਤਨ ਦੀ ਦਾਤ ਪ੍ਰਾਪਤ ਹੋ ਰਹੀ ਉਸ ਘਰ ਵਿੱਚ, ਉਸ ਬੱਚਿਆਂ ਤੇ ਕਿੰਨੀ ਬਖਸ਼ਿਸ਼ ਕਿਰਪਾ ਹੋਵੇਗੀ। ਤੇ ਕਈ ਵਾਰ ਬਾਹਰ ਜਾ ਕੇ ਬੱਚੇ ਆਪਣਾ ਸਰੂਪ ਵਿਗਾੜ ਲੈਂਦੇ, ਬੱਚੇ ਬੱਚੀਆਂ ਆਪਣਾ ਆਪ ਭੁੱਲ ਜਾਂਦੇ ਨੇ, ਆਪਣਾ ਦੇਸ਼, ਆਪਣੀ ਬੋਲੀ, ਸਾਰਾ ਕੁਝ ਕਲਚਰ ਹੀ ਭੁੱਲ ਜਾਂਦੇ। ਇਹ ਗੁਰੂ ਦੀਆਂ ਬਖਸ਼ਿਸ਼ਾਂ ਹੋਣ। ਪਰ ਬੇਟੇ ਨੂੰ ਪਤਾ ਨਹੀਂ ਸੀ, ਮੈਂ ਨਿਊਜ਼ੀਲੈਂਡ ਨਵੇਂ ਸਾਲ ਤੇ ਬੁਲਾਇਆ ਸੀ ਉਹਨੂੰ, ਇੱਕ ਆਨੰਦ ਕਾਰਜ ਸੀ, ਇੱਕ ਨਵਾਂ ਸਾਲ ਸੀ। ਤੇ ਅਸੀਂ ਕੈਰੋਂ ਦੇ ਹਾਂ, ਸਾਡੇ ਇਲਾਕੇ ਦਾ ਕੁਝ ਸਿੰਘ ਇੱਥੇ ਕਾਫੀ ਬੈਠੇ ਨੇ, ਫਿਰ ਬਾਅਦ ਵਿੱਚ ਆ ਕੇ ਮਿਲਦੇ ਨੇ। ਮੈਂ ਨਿਊਜ਼ੀਲੈਂਡ ਜਾਵਾਂ, ਆਸਟ੍ਰੇਲੀਆ, ਇੰਗਲੈਂਡ ਜਾਵਾਂ, ਪਰ ਗੁਰਮੁਖੋ, ਇਹਨਾਂ ਬੱਚਿਆਂ ਨੇ ਆਪ ਚੰਗੀ ਸਿੱਖਿਆ ਦਿੱਤੀ। ਮਾਤਾ ਪਿਤਾ ਨੇ ਗੁਰਸਿੱਖੀ ਦੀ ਗੁੜ੍ਹਤੀ ਤੇ ਗੁਰਸਿੱਖੀ ਵਿੱਚ ਰਹਿਣ ਦੀ ਇਹ ਦਾਤ ਆ, ਬਹੁਤ ਵੱਡੀ ਦਾਤ, ਛੋਟੀ ਦਾਤ ਨਹੀਂ। ਸਾਬਤ ਸੂਰਤ ਰਹਿਣਾ ਬਾਹਰਲੇ ਮੁਲਕਾਂ ਦੇ ਵਿੱਚ, ਇਹ ਬਹੁਤ ਵੱਡੀ। ਇੱਕ ਬੀਬੀ ਕਹਿਣ ਲੱਗੀ ਕਿ ਮੇਰੇ ਘਰ ਵਿੱਚ ਤੁਸਾਂ ਨੇ ਨਾ ਅਰਦਾਸ ਕਰਨ ਆਉਣਾ ਪੰਜਾਂ ਸਿੰਘਾਂ ਨੇ। ਤੇ ਮੈਂ ਕਿਹਾ, ਬੀਬੀ ਜੀ, ਕਾਹਦੀ ਅਰਦਾਸ ਕਰਨੀ ਹੈ? ਤੇ ਉਹ ਕਹਿਣ ਲੱਗੇ ਕਿ ਮੇਰੇ ਧੀਆਂ ਪੁੱਤਰ ਛੱਡ ਕੇ ਚਲੇ ਗਏ, ਉਹਨਾਂ ਨੇ ਹੋਰ ਧਰਮਾਂ ਵਿੱਚ ਵਿਆਹ ਕਰਾ ਲਿਆ, ਗੋਰੇ ਗੋਰੀਆਂ ਨਾਲ ਉਹਨਾਂ ਵਿਆਹ ਕਰਾ ਲਿਆ, ਉਹ ਮੈਨੂੰ ਛੱਡ ਕੇ ਚਲੇ ਗਏ ਨੇ। ਜਦੋਂ ਘਰ ਆਉਂਦੇ ਨੇ ਤੇ ਉਹ ਬੀੜੀਆਂ, ਤੰਬਾਕੂ, ਇਹੋ ਜਿਹੇ ਨਸ਼ਿਆਂ ਦਾ ਸੇਵਨ ਕਰਦੇ ਨੇ ਤੇ ਅਰਦਾਸ ਕਰਾਉਣੀ ਹੈ।